ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਧਨਾਸਰੀ ਰਾਗ ਵਿੱਚ। ਸਤਿਗੁਰੂ ਜੀ ਦੇ ਪਾਵਨ ਅੰਗ 675 ਤੇ ਸਵਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ। ਪਵਿੱਤਰ ਵਚਨਾਂ ਦੇ ਰਾਹੀਂ ਧੰਨ ਧੰਨ ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਜੋ ਸਾਨੂੰ ਉਪਦੇਸ਼ ਦੇ ਰਹੇ ਹਨ, ਕਹਿੰਦੇ ਹਨ, ਹੇ ਭਾਈ, ਗੁਰੂ ਦੀ ਸੰਗਤ ਵਿੱਚ ਮਿਲ ਕੇ ਉਸ ਗੋਪਾਲ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰੋ। ਸਿਮਰੋ ਮਤਲਬ ਉਹਦੀ ਯਾਦ ਵਿੱਚ ਜੁੜੋ, ਉਹਨੂੰ ਹਿਰਦੇ ਵਿੱਚ ਵਸਾਓ, ਉਹਨੂੰ ਭੁਲਾਓ ਨਾ, ਉਹਨੂੰ ਚੇਤੇ ਰੱਖੋ। ਉਹ ਹਿਰਦੇ ਵਿੱਚ ਵਸੇ ਨਹੀਂ ਸਕਦਾ ਜਿੰਨਾ ਚਿਰ ਅਸੀਂ ਗੁਰੂ ਦੀ ਸੰਗਤ ਨਹੀਂ ਕਰਦੇ। ਇਸ ਕਰਕੇ ਸਾਧੂ ਸੰਗ ਭਜੋ ਗੋਪਾਲ ਕਿਹਾ ਮਹਾਰਾਜ ਨੇ, ਗੁਰੂ ਦੀ ਸੰਗਤ ਵਿੱਚ ਮਿਲ ਕੇ ਸਿਮਰੋ ਉਸ ਪ੍ਰਭੂ ਨੂੰ। ਦੇਖੋ, ਸਿਮਰਨਾ ਤਾਂ ਪ੍ਰਭੂ ਹੈ, ਅਕਾਲ ਪੁਰਖ ਵਾਹਿਗੁਰੂ ਹੈ। ਕੱਲਾ ਨਹੀਂ ਕਿਹਾ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਹਿਰਦੇ ਵਿੱਚ ਤਾਂ ਪੱਕੀ ਹੋਣੀ ਹੈ ਜੇ ਅਸੀਂ ਗੁਰੂ ਦੀ ਸੰਗਤ ਕਰਾਂਗੇ। ਜੇ ਅਸੀਂ ਕਹੀਏ ਕਿ ਗੁਰੂ ਦੀ ਸੰਗਤ ਤੋਂ ਬਿਨਾਂ ਹੀ ਮੈਂ ਤਾਂ ਸਿਮਰਨ ਕਰ ਰਿਹਾ, ਗੁਰੂ ਦੀ ਸੰਗਤ ਤੋਂ ਬਿਨਾਂ ਹੀ ਮੈਂ ਤਾਂ ਰੱਬ ਦਾ ਸਿਮਰਨ ਕਰ ਰਿਹਾ, ਉਹਦੇ ਗੁਣ ਗਾ ਰਿਹਾ, ਮਨ ਉਹ ਹੰਕਾਰ ਇਕੱਠਾ ਕਰ ਰਿਹਾ। ਗੁਰੂ ਤੋਂ ਬਿਨਾਂ, ਸਾਧ ਸੰਗਤ ਤੋਂ ਬਿਨਾਂ, ਗੁਰੂ ਦੀ ਬਾਣੀ ਤੋਂ ਬਿਨਾਂ, ਗੁਰੂ ਦੇ ਸ਼ਬਦ ਤੋਂ ਬਿਨਾਂ ਉਸ ਪ੍ਰਭੂ ਨੂੰ ਸਿਮਰਿਆ ਨਹੀਂ ਜਾ ਸਕਦਾ। ਇਸ ਕਰਕੇ ਸਾਧੂ ਸੰਗ ਭਜੋ ਗੋਪਾਲ। ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਨਾ ਕੋਈ ਸੁਖਾਲਾ ਨਹੀਂ ਹੈ। ਦੇਖੋ, ਰੱਬ ਵਸਦਾ ਕਿਤੇ ਹਿਰਦੇ ਵਿੱਚ? ਹਰ ਚੀਜ਼ ਅਸੀਂ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਹਾਂ। ਕਿੰਨਾ ਕੁ ਸਾਨੂੰ ਯਾਦ ਹੈ, ਬਹੁਤ ਕੁਝ ਯਾਦ ਹੈ, ਸਾਡੇ ਹਿਰਦੇ ਵਿੱਚ ਪਿਆ ਹੈ।
ਆਪਣੇ ਪਰਿਵਾਰ ਨੂੰ ਨਹੀਂ ਅਸੀਂ ਭੁੱਲਦੇ, ਆਪਣੀ ਪ੍ਰਾਪਰਟੀ ਨੂੰ ਨਹੀਂ ਅਸੀਂ ਭੁੱਲਦੇ, ਰਿਸ਼ਤੇਦਾਰਾਂ ਨੂੰ ਨਹੀਂ ਭੁੱਲਦੇ, ਸਭ ਕੁਝ ਆਪਣੇ ਹਿਰਦੇ ਵਿੱਚ ਲਈ ਬੈਠੇ, ਰੱਬ ਭੁੱਲਿਆ ਹੋਇਆ। ਰੱਬ ਨੂੰ ਯਾਦ ਕਰਨ ਵਾਸਤੇ, ਰੱਬ ਦੀ ਯਾਦ ਹਿਰਦੇ ਵਿੱਚ ਪੱਕੀ ਕਰਨ ਵਾਸਤੇ ਗੁਰਦੁਆਰੇ ਬਣਾਏ, ਸਾਡੇ ਹਿਰਦੇ ਵਿੱਚ ਰੱਬ ਵਸ ਜਾਵੇ। ਰੱਬ ਨੂੰ ਹਿਰਦੇ ਵਿੱਚ ਵਸਾਉਣ ਵਾਸਤੇ ਸਮਾਗਮਾਂ ਉੱਪਰ ਲੱਖਾਂ ਰੁਪਈਏ ਲਾ ਦਿੰਦੇ ਆਪਾਂ। ਰੱਬ ਨੂੰ ਹਿਰਦੇ ਵਿੱਚ ਵਸਾਉਣ ਵਾਸਤੇ ਕਿੰਨੇ ਸਮਾਗਮ ਕਰਾਏ ਜਾਂਦੇ, ਰਾਗੀ ਢਾਡੀ ਪ੍ਰਚਾਰਕ ਬੁਲਾਏ ਜਾਂਦੇ। ਕਾਹਦੇ ਵਾਸਤੇ ਬੁਲਾਉਂਦੇ? ਰੱਬ ਹਿਰਦੇ ਵਿੱਚ ਵਸ ਜਾਵੇ, ਗੱਲ ਇੰਨੀ ਓ ਆ, ਉਹ ਫੇਰ ਵੀ ਨਹੀਂ ਵਸਦਾ। ਇਹ ਹਿਰਦੇ ਵਿੱਚ ਰੱਬ ਤਾਂ ਵਸਣਾ ਜਦੋਂ ਅਸੀਂ ਰੋਜ਼ ਗੁਰੂ ਦੀ ਸੰਗਤ ਕਰਦੇ ਹਾਂ। ਆਹ ਤਾਂ ਇੱਕ ਪੀਰੀਅਡ ਹੈ। ਪੀਰੀਅਡ ਸਮਝਦੇ ਨਾ ਆਪਾਂ। ਹੁਣ ਸਕੂਲ ਵਿੱਚ ਬੱਚੇ ਜਾਂਦੇ, ਇੱਕ ਦਿਨ ਵਿੱਚ ਬੱਚਾ ਕਿਤਨੇ ਪੀਰੀਅਡ ਲਾਉਂਦਾ? 8, 9। ਟੀਚਰ ਬਦਲੀ ਜਾਂਦੇ। ਕੋਈ ਅੰਗਰੇਜ਼ੀ ਪੜ੍ਹਾਉਣ ਵਾਲਾ ਟੀਚਰ ਆਇਆ, ਪੜ੍ਹਾ ਕੇ ਚਲੇ ਗਿਆ। ਦੂਜਾ ਹਿਸਾਬ ਪੜ੍ਹਾਉਣ ਵਾਲਾ ਆਇਆ, ਹਿਸਾਬ ਦੀ ਕਲਾਸ ਲੈ ਕੇ ਉਹ ਵੀ ਚਲੇ ਗਿਆ। ਫਿਰ ਸਾਇੰਸ ਪੜ੍ਹਾਉਣ ਵਾਲਾ ਆਇਆ, ਉਹ ਵੀ ਚਲੇ ਗਿਆ। ਸਮਾਜਿਕ ਪੜ੍ਹਾਉਣ ਵਾਲਾ ਆਇਆ, ਉਹ ਵੀ ਚਲੇ ਗਿਆ। ਟੀਚਰ ਆਈ ਜਾਂਦੇ, ਜਾਈ ਜਾਂਦੇ, ਟੀਚਰ ਆਈ ਜਾਂਦੇ, ਜਾਈ ਜਾਂਦੇ ਰੋਜ਼। ਇਸੇ ਤਰੀਕੇ ਨਾਲ ਆ ਵੀ ਇੱਕ ਇੱਕ ਪੀਰੀਅਡ ਹੈ। ਤਾਂ ਹੁਣ ਸਕੂਲ ਵਿੱਚ ਬੱਚੇ ਜਿਹੜੇ ਪੀਰੀਅਡ ਲਾਉਂਦੇ ਆ, ਘੱਟੋ ਘੱਟ ਅੱਧੇ ਘੰਟੇ ਦਾ ਪੀਰੀਅਡ ਤਾਂ ਹੁੰਦਾ ਹੀ, ਵੱਧ ਵੀ ਹੁੰਦਾ। ਆਹ ਪੀਰੀਅਡ ਜਿਹੜਾ, ਜਿਸ ਪੀਰੀਅਡ ਲਾਉਣ ਦੇ ਨਾਲ ਸਾਡੇ ਹਿਰਦੇ ਵਿੱਚ ਰੱਬ ਵਸਣਾ, ਇਹ ਪੀਰੀਅਡ ਕਹਿੰਦੇ ਸਾਡਾ ਇੱਦਾਂ ਹੀ ਸਰ ਜਾਵੇਗਾ। ਇਹ ਲਾਉਣਾ ਹੀ ਨਹੀਂ ਚਾਹੁੰਦਾ ਕੋਈ। ਰੱਬ ਹਿਰਦੇ ਵਿੱਚ ਕਿਵੇਂ ਵਸ ਜਾਵੇ? ਆਹ ਇੱਕ ਪੀਰੀਅਡ ਹੈ। ਇਹ ਇੱਕ ਪੀਰੀਅਡ ਵੀ ਅਸੀਂ ਕੋਈ ਲੋਕ, ਕਈ ਬੰਦੇ ਸੰਗਰਾਂਦ ਵਾਲੇ ਦਿਨ ਆਉਂਦੇ, ਉਹ ਸੰਗਰਾਂਦ ਵਾਲੇ ਦਿਨ ਵੀ ਨਹੀਂ ਸੁਣ ਸਕਦੇ, ਉੱਦਣ ਵੀ ਪੀਰੀਅਡ ਨਹੀਂ ਲੱਗਦਾ ਉਹਨਾਂ ਦਾ। ਕਈਆਂ ਨੇ ਗੁਰਪੁਰਬ ਵਾਲੇ ਦਿਨ ਹੀ ਮੱਥਾ ਟੇਕਣਾ ਹੁੰਦਾ। ਰੱਬ ਕਿਵੇਂ ਵਸੇ ਹਿਰਦੇ ਵਿੱਚ? ਹਿਰਦੇ ਵਿੱਚ ਰੱਬ ਜਦ ਵਸਣਾ ਜਦੋਂ ਅਸੀਂ ਗੁਰੂ ਦੀ ਸੰਗਤ ਵਿੱਚ ਮਿਲ ਕੇ ਰੋਜ਼ ਉਹਨੂੰ ਯਾਦ ਕਰਨਾ, ਗੁਰੂ ਦੇ ਸ਼ਬਦ ਨੂੰ ਵਿਚਾਰਨਾ, ਤਾਂ ਵਸਣਾ। ਸੁਖਾਲਾ ਨਹੀਂ ਹੈ ਰੱਬ ਨੂੰ ਹਿਰਦੇ ਵਿੱਚ ਵਸਾਉਣਾ, ਬਹੁਤ ਵੱਡੀ ਪਦਵੀ ਹੈ ਇਹ, ਉਹਨੂੰ ਹਿਰਦੇ ਵਿੱਚ ਵਸਾਉਣਾ, ਇਹੀ ਪ੍ਰਾਪਤੀ ਹੈ। ਜਿੰਨਾ ਚਿਰ ਇਹ ਪ੍ਰਾਪਤੀ ਨਹੀਂ ਸਾਨੂੰ ਹੁੰਦੀ, ਭਾਵੇਂ ਸਾਰੀਆਂ ਪ੍ਰਾਪਤੀਆਂ ਕਾਮਯਾਬੀਆਂ ਪ੍ਰਾਪਤ ਕਰ ਲਿਓ, ਸਭ ਬੇਕਾਰ ਹਨ, ਕੁਝ ਵੀ ਨਹੀਂ ਹੈ। ਦੂਜੀ ਜੂਨੀ ਵਿੱਚ ਫੇਰ ਪੈ ਜਾਣਾ, ਫੇਰ ਕਾਹਦੀਆਂ ਪ੍ਰਾਪਤੀਆਂ?
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਸਾਧੂ ਸੰਗ ਭਜੋ ਗੋਪਾਲ, ਹੇ ਭਾਈ ਗੁਰੂ ਦੀ ਸੰਗਤ ਵਿੱਚ ਮਿਲ ਕੇ ਉਹਨੂੰ ਸਿਮਰੋ। ਆਹ ਸਿਮਰਨ ਦਾ ਆਪਾਂ ਯਤਨ ਕਰਦੇ ਹਾਂ, ਇੱਕ ਪੀਰੀਅਡ ਲਾਉਂਦੇ ਹਾਂ, ਇੰਨਾ ਕੁ ਸਮਾਂ, ਆਹ ਸਮਾਂ ਨਹੀਂ ਸਾਡੇ ਕੋਲ ਕੱਢ ਹੁੰਦਾ। ਸਾਧੂ ਸੰਗ ਭਜੋ ਗੋਪਾਲ, ਕਹਿੰਦੇ ਆਨ ਸੰਜਮ ਕਿਛ ਨਾ ਸੂਝੈ, ਇਹ ਯਤਨ ਕਾਟ ਕਲ ਕਾਲ। ਕਹਿੰਦੇ ਹੋਰ ਮੈਨੂੰ ਕੋਈ ਜੁਗਤੀ ਨਹੀਂ ਸਮਝ ਆਉਂਦੀ, ਕੋਈ ਢੰਗ ਤਰੀਕਾ, ਕਿਸੇ ਵੀ ਤਰੀਕੇ ਦੇ ਨਾਲ ਉਹ ਪ੍ਰਭੂ ਹਿਰਦੇ ਵਿੱਚ ਵਸ ਨਹੀਂ ਸਕਦਾ, ਮੈਨੂੰ ਨਹੀਂ ਹੋਰ ਗੱਲ ਕੋਈ ਸੁੱਝਦੀ। ਇਹ ਯਤਨ ਕਰਨ ਦੇ ਨਾਲ, ਭਾਵ ਸਾਧ ਸੰਗਤ ਕਰਨ ਨਾਲ, ਗੁਰੂ ਦੇ ਸ਼ਬਦ ਦੀ ਕਮਾਈ ਕਰਨ ਨਾਲ, ਸ਼ਬਦ ਦੀ ਵਿਚਾਰ ਕਰਨ ਨਾਲ ਹੀ ਅਸੀਂ ਝਮੇਲਿਆਂ ਵਿੱਚੋਂ ਨਿਕਲ ਸਕਦੇ ਹਾਂ। ਗੁਰੂ ਦੀ ਸੰਗਤ ਵਿੱਚ ਅਸੀਂ ਤਾਂ ਨਹੀਂ ਆਉਂਦੇ, ਝਮੇਲਿਆਂ ਦੇ ਵਿੱਚ ਫਸੇ ਹੋਏ। ਆਹ ਨਾ ਕੰਮ ਰਹਿ ਜਵੇ। ਆਹ ਗੁਰੂ ਦੀ ਸੰਗਤ, ਜੇ ਹੁਣ ਕਹੇ ਵੀ ਗੁਰੂ ਦੀ ਸੰਗਤ ਵਿੱਚ ਆਇਆ ਕਰ, ਕੀ ਕਰੀਏ ਜੀ, ਟਾਈਮ ਹੀ ਨਹੀਂ ਹੈ, ਟਾਈਮ ਹੀ ਨਹੀਂ ਮਿਲਦਾ। ਆਹ ਜਿਹੜੀ ਸੰਗਤ ਅਸੀਂ ਕਰਦੇ ਹਾਂ ਤਾਂ ਕਰਦੇ ਹਾਂ ਜੇ ਸਾਡੇ ਕੋਲ ਟਾਈਮ ਹੈ। ਅੱਛਾ, ਹੋਰ ਕੋਈ ਕੰਮ ਹੋਵੇ ਫਿਰ ਟਾਈਮ ਵੀ ਕੱਢ ਲੈਂਦਾ ਬੰਦਾ, ਛੁੱਟੀਆਂ ਵੀ ਕਰ ਲੂਗਾ, ਭਾਵੇਂ ਜਿੰਨਾ ਮਰਜ਼ੀ ਬਿਮਾਰ ਵੀ ਹੋਵੇ ਫਿਰ ਵੀ ਕਹੂਗਾ ਚੱਲ ਮੈਂ ਔਖਾ ਸੌਖਾ ਜਾ ਆਉਣਾ। ਆਹ ਕੰਮ ਅਸੀਂ ਐਵੇਂ ਸਮਝਿਆ ਹੋਇਆ, ਅਸਲ ਕੰਮ ਇਹੀ ਕਰਨ ਵਾਸਤੇ ਸਰੀਰ ਮਿਲਿਆ ਹੈ ਜੀਵਨ, ਆਹ ਕੰਮ ਕਰਨ ਵਾਸਤੇ ਮਿਲਿਆ ਹੈ ਮਨੁੱਖਾ ਜੀਵਨ। ਇਹ ਕੰਮ ਅਸੀਂ ਕਹਿੰਦੇ ਜੇ ਟਾਈਮ ਹੋਇਆ ਤਾਂ ਜਾ ਆਊਂਗਾ ਸੰਗਤ ਵਿੱਚ, ਟਾਈਮ ਨਹੀਂ ਸਾਡੇ ਕੋਲ। ਆਹ ਕੰਮ ਅਸੀਂ ਤਾਂ ਕਰਦੇ ਜੇ ਸਾਨੂੰ ਟਾਈਮ ਮਿਲ ਜਾਵੇ, ਜੇ ਮਿਲ ਗਿਆ ਟਾਈਮ ਜਾ ਆਉਂਗੇ ਗੁਰੂ ਦੀ ਸੰਗਤ ਵਿੱਚ। ਹੋਰ ਭਾਵੇਂ ਗਲਤ ਤੇ ਗਲਤ ਕੰਮ ਵੀ ਹੋਵੇ, ਰਿਸ਼ਤੇਦਾਰਾਂ ਵਿੱਚ ਜਾਣਾ ਹੋਵੇ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰਾ ਕੰਮ ਵੀ ਕਰਨਾ ਹੋਵੇ ਬੰਦਾ ਇੱਕਦਮ ਸ਼ੇਰ ਬਣ ਜਾਂਦਾ, ਕਹਿੰਦਾ ਮੈਂ ਹੁਣੇ ਜਾ ਆਉਣਾ। ਆਹ ਕੰਮ ਅਸੀਂ ਐਵੇਂ ਸਮਝਿਆ ਹੋਇਆ, ਅਸਲ ਕੰਮ ਇਹੀ ਹੈ। ਇਹ ਕੰਮ ਕਰਨ ਦੇ ਨਾਲ ਹੀ ਜਮਾਂ ਦੀ ਫਾਹੀ ਕੱਟ ਹੋਣੀ ਹੈ, ਝਮੇਲਿਆਂ ਵਿੱਚੋਂ ਨਿਕਲਣਾ, ਵਹਿਮਾਂ ਭਰਮਾਂ ਵਿੱਚੋਂ ਨਿਕਲਣਾ, ਸਾਡੀ ਸੁਰਤੀ ਬਿਰਤੀ ਰੱਬ ਨਾਲ ਜੁੜਨੀ ਹੈ। ਆਹ ਕੰਮ ਕਰਨ ਨਾਲ। ਇਹ ਕੰਮ ਅਸੀਂ ਊਈਓ ਸਮਝਿਆ ਹੋਇਆ, ਜੇ ਵਿਹਲ ਮਿਲ ਗਿਆ ਤਾਂ ਜਾ ਆਉਂਗੇ। ਹੋਰ ਕੰਮਾਂ ਵਾਸਤੇ ਅਸੀਂ ਵਿਹਲ ਕੱਢ ਲੈਂਦੇ। ਹੋਰ ਕੰਮਾਂ ਨੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਸਲ ਕੰਮ ਸਾਡਾ ਇਹੀ ਹੈ, ਸਾਧ ਸੰਗਤ ਕਰਨੀ। ਇਹ ਅਸੀਂ ਤਾਂ ਕਰਦੇ ਜੇ ਵਿਹਲ ਮਿਲ ਗਿਆ ਤਾਂ ਕਰ ਆਉਂਗੇ।
ਆ ਕਈ ਬੰਦੇ ਇਹੋ ਜਿਹੇ ਆ, ਕਿਤੇ ਵੀ ਨਹੀਂ ਬੈਠਦੇ, ਕਈ ਕਈ ਜਗ੍ਹਾ ਹਾਜ਼ਰੀਆਂ ਲਵਾਉਂਦੇ ਫਿਰੀ ਜਾਂਦੇ ਆ। ਮੱਥਾ ਟੇਕਿਆ ਜੀ, 10 ਰੁਪਏ ਚੜ੍ਹਾਤੇ, ਹੁਣ ਫਲਾਣੀ ਜਗ੍ਹਾ ਵੀ ਹਾਜ਼ਰੀ ਲਾਉਣੀ ਆ, ਉਹ ਨਾ ਰੁੱਸ ਜਾਵੇ। ਫਲਾਣੀ ਜਗ੍ਹਾ ਵੀ ਹਾਜ਼ਰੀ ਲਾਉਣੀ ਆ, ਉਹ ਨਾ ਰੁੱਸ ਜਾਵੇ। ਫਲਾਣੀ ਜਗ੍ਹਾ ਵੀ ਹਾਜ਼ਰੀ ਲਾਉਣੀ ਆ। ਬਹੁਤ ਬੰਦੇ ਇਹੋ ਜਿਹੇ ਹੀ ਆ, ਫਾਰਮੈਲਟੀਆਂ ਬਸ। ਉਹਨਾਂ ਨੇ ਗੁਰੂ ਦੇ ਦਰ ਤੇ ਹਾਜ਼ਰੀ ਨਹੀਂ ਲਾਉਣੀ ਹੁੰਦੀ, ਜਿਹੜਾ ਉਹਨਾਂ ਨੂੰ ਬੁਲਾਉਂਦਾ ਉਹਦੇ ਹੀ ਘਰ ਦੀ ਹਾਜ਼ਰੀ ਲਾਉਣੀ ਹੁੰਦੀ। ਫਲਾਣਾ ਨਾ ਰੁੱਸ ਜਾਵੇ ਕਿਤੇ। ਇਹ ਗੱਲਾਂ ਵੀ ਚੱਲੀਆਂ ਹੋਈਆਂ। ਕਈ ਬੰਦੇ ਦੇਖੇ ਨਾ, ਬੱਲਾ ਜੀ ਹਾਜ਼ਰੀ ਲਾ ਲਿਓ, ਉਹਨੇ ਤਾਂ ਲਾ ਲਈ, ਗੁਰੂ ਦੇ ਦਰ ਤੇ ਨਹੀਂ ਲੱਗੀ ਹਾਜ਼ਰੀ ਤੇਰੀ। ਇੱਕ ਜਗ੍ਹਾ ਵੀ ਨਹੀਂ ਹਾਜ਼ਰੀ ਲਾਉਣੀ ਉਹਨਾਂ ਨੇ। ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦੇ ਸ਼ਬਦ ਨਾਲ ਜੁੜਨਾ ਹੁੰਦਾ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਹਿਰਦੇ ਵਿੱਚ ਵਸੇਗਾ। ਨਹੀਂ ਜਿੰਨੇ ਮਰਜ਼ੀ ਲੋਕਾਂ ਨੂੰ ਖੁਸ਼ ਕਰਦੇ ਫਿਰੀ ਜਾਇਓ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਮੈਨੂੰ ਨਹੀਂ ਕੋਈ ਤਰੀਕਾ ਹੋਰ ਯਤਨ ਕੋਈ ਢੰਗ ਸੁੱਝਦਾ, ਸਮਝ ਆਉਂਦਾ ਕਿ ਕਿਸੇ ਹੋਰ ਤਰੀਕੇ ਨਾਲ ਵੀ ਉਹ ਰੱਬ ਹਿਰਦੇ ਵਿੱਚ ਵਸ ਜੇਗਾ, ਇਹ ਜਮਾਂ ਦੀ ਫਾਹੀ ਕੱਟੀ ਜਾਏਗੀ, ਝਮੇਲਿਆਂ ਵਿੱਚੋਂ ਨਿਕਲ ਸਕੀਏ। ਮੈਨੂੰ ਨਹੀਂ ਕੋਈ ਹੋਰ ਤਰੀਕਾ ਨਜ਼ਰ ਆਉਂਦਾ। ਆਨ ਸੰਜਮ ਕੁਛ ਨਾ ਸੂਝੈ, ਇਹ ਯਤਨ ਕਾਟ ਕਲ ਕਾਲ। ਇਹ ਯਤਨ ਕਰਕੇ ਜਮਾਂ ਦੀ ਫਾਹੀ ਕੱਟ ਲਾ, ਝਮੇਲਿਆਂ ਵਿੱਚੋਂ ਨਿਕਲ। ਇਹਨਾਂ ਝਮੇਲਿਆਂ ਵਿੱਚੋਂ ਨਿਕਲਣਾ ਤਾਂ ਪੈਣਾ ਹੀ ਇੱਕ ਦਿਨ, ਖਤਮ ਹੋ ਜਾਣਾ ਸਰੀਰ ਨੇ, ਫਿਰ ਝਮੇਲੇ ਇੱਥੇ ਹੀ ਛੱਡ ਕੇ ਜਾਏਗਾ। ਹੁਣ ਸਤਿਗੁਰੂ ਜੀ ਕਹਿੰਦੇ ਹਨ, ਉਹ ਅਕਾਲ ਪੁਰਖ ਵਾਹਿਗੁਰੂ ਕੈਸਾ ਹੈ ਜਿਹਦੇ ਨਾਲ ਜੁੜਨਾ ਹੈ, ਜਿਹਦੀ ਯਾਦ ਹਿਰਦੇ ਵਿੱਚ ਪੱਕੀ ਕਰਨੀ ਹੈ, ਕਿਉਂ ਕਰਨੀ ਹੈ? ਕਹਿੰਦੇ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਉਹ ਗਰੀਬਾਂ ਦੇ ਸਾਰੇ ਦਰਦ ਦੁੱਖ ਦੂਰ ਕਰਨ ਵਾਲਾ ਉਹ ਸਾਡਾ ਮਾਲਕ ਹੈ, ਆਪਣੇ ਸੇਵਕ ਦੀ ਇੱਜ਼ਤ ਰੱਖਦਾ। ਉਹਦੇ ਸੇਵਕ ਬਣੋ, ਉਹਦੇ ਦਾਸ ਬਣੋ। ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਉਹ ਅਕਾਲ ਪੁਰਖ ਵਾਹਿਗੁਰੂ ਐਸਾ ਖਜ਼ਾਨਾ ਹੈ ਜਿਹਦੇ ਵਿੱਚ ਸਾਰੇ ਹੀ ਸੁੱਖ ਹਨ, ਗੁਣ ਹਨ। ਉਹ ਇਸ ਭਿਆਨਕ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਜਹਾਜ਼ ਹੈ। ਜਿਹੜਾ ਉਹਦੀ ਯਾਦ ਹਿਰਦੇ ਵਿੱਚ ਪੱਕੀ ਕਰ ਲੈਂਦਾ, ਸਾਰੇ ਦੁੱਖਾਂ ਤੋਂ ਬਚ ਜਾਂਦਾ, ਸਾਰੇ ਦੁੱਖਾਂ ਤੋਂ। ਉਹ ਦੂਜੀਆਂ ਜੂਨੀਆਂ ਵਿੱਚ ਨਹੀਂ ਪੈਂਦਾ। ਹੁਣ ਦੇਖੋ, ਅਸੀਂ ਇਸ ਜੂਨੀਆਂ ਵਿੱਚ ਦੁੱਖ ਭੋਗ ਰਹੇ, ਸੁੱਖ ਭੋਗ ਰਹੇ ਹਾਂ। ਕਈ ਨਹੀਂ ਵੀ ਭੋਗ ਰਹੇ, ਨਹੀਂ ਮਹਿਸੂਸ ਕਰਦੇ, ਕਹਿੰਦੇ ਬਹੁਤ ਵਧੀਆ ਜੀਵਨ ਨਿਕਲ ਰਿਹਾ ਹੈ। ਪਰ ਅਗਲੀਆਂ ਜੂਨੀਆਂ ਦੇ ਅਜੇ ਪਏ ਹੈ ਦੁੱਖ, ਜਿਹੜੀਆਂ ਹੋਰ ਜੂਨੀਆਂ ਵਿੱਚ ਭੋਗਣੇ, ਉਹ ਵੀ ਆਪਾਂ ਨਹੀਂ ਭੋਗਣੇ।
ਉਹ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਪ੍ਰਭੂ। ਤੁਹਾਨੂੰ ਹੋਰ ਜੂਨੀਆਂ ਵਿੱਚ ਵੀ ਦੁੱਖਾਂ ਦਾ ਸਾਹਮਣਾ ਕਰਨਾ ਨਹੀਂ ਪੈਣਾ, ਹੋਰ ਜੂਨੀਆਂ 'ਚ ਪੈਣਾ ਹੀ ਨਹੀਂ ਹੈ, ਪੈਣੇ ਨਹੀਂ ਦੇਣਾ ਪ੍ਰਭੂ ਨੇ। ਇਸ ਕਰਕੇ ਉਹ ਇਸ ਭਿਆਨਕ ਸਮੁੰਦਰ ਤੋਂ ਪਾਰ ਲੰਘਾ ਦੇਣ ਵਾਲਾ ਜਹਾਜ਼ ਹੈ ਭਾਈ। ਸਾਧੂ ਸੰਗ ਭਜੋ ਗੋਪਾਲ, ਗੁਰੂ ਦੀ ਸੰਗਤ ਵਿੱਚ ਮਿਲ ਕੇ ਉਹਨੂੰ ਸਿਮਰੋ। ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਉਹ ਪ੍ਰਭੂ ਸ਼ੁਰੂ ਤੋਂ ਹੀ ਹੈ, ਜਦੋਂ ਕੁਝ ਵੀ ਨਹੀਂ ਸੀ, ਹੁਣ ਵੀ ਸਭ ਦੇ ਵਿੱਚ ਹੈ, ਸਾਰਿਆਂ ਦੇ ਵਿੱਚ ਵਿਆਪਕ ਹੈ ਅਤੇ ਅੰਤ ਤੱਕ ਸਾਰੀ ਸ੍ਰਿਸ਼ਟੀ ਖਤਮ ਹੋ ਸਕਦੀ ਹੈ, ਪਰ ਉਹ ਫਿਰ ਵੀ ਹੋਏਗਾ। ਉਹ ਨਾਸ ਹੋਣ ਵਾਲਾ ਨਹੀਂ ਹੈ, ਸਦਾ ਕਾਇਮ ਰਹਿਣ ਵਾਲਾ। ਉਹ ਦਿਆਲੂ ਹੈ, ਪੂਰਨ ਹੈ, ਸਾਰੇ ਗੁਣਾਂ ਦਾ ਮਾਲਕ ਹੈ, ਸਰਵ ਵਿਆਪਕ ਹੈ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਉਹ ਤੋਂ ਬਿਨਾ ਦੂਜਾ ਹੋਰ ਕੋਈ ਨਹੀਂ ਉਹਦੇ ਵਰਗਾ। ਜਨਮ ਮਰਨ ਨਿਵਾਰ ਹਰ ਜਪ, ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਉਸੇ ਪ੍ਰਭੂ ਨੂੰ ਸਿਮਰ ਕੇ ਆਪਣਾ ਜੰਮਣ ਮਰਨ ਸਵਾਰ ਲੈ। ਜਨਮ ਸਵਾਰ ਕੇ ਜਾਣਾ ਇੱਥੋਂ। ਆਪਾਂ ਕਹਿੰਦੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਜਦੋਂ ਸਰੀਰੇ ਖਤਮ ਹੋ ਗਿਆ, ਫੇਰ ਨਹੀਂ ਜਨਮ ਸਿਮਰਨਾ। ਜਨਮ ਸਵਾਰ ਕੇ ਹੀ ਇੱਥੋਂ ਜਾਣਾ, ਜਨਮ ਸਵਾਰ ਕੇ ਹੀ ਮਰਨਾ। ਗੁਰੂ ਦੀ ਸੰਗਤ ਕਰ ਕਰਕੇ, ਗੁਰੂ ਦੀ ਸੰਗਤ ਕਰਕੇ। ਹੁਣ ਆਪਾਂ ਜੰਮੇ ਹੋਏ ਹਾਂ, ਜਿੰਨਾ ਚਿਰ ਇਸ ਜਗਤ ਵਿੱਚ ਆਪਣਾ ਜੀਵਨ ਸਵਾਰੀਏ, ਫਿਰ ਮਰੀਏ, ਫਿਰ ਆਤਮਾ ਨੂੰ ਮੁੜ ਮੁੜ ਕੇ ਸਰੀਰਾਂ ਵਿੱਚ ਰੁਲਣਾ ਨਹੀਂ ਪਏਗਾ। ਜਿਨ੍ਹਾਂ ਨੇ ਆਹ ਜਨਮ ਸਵਾਰਿਆ ਨਹੀਂ, ਉਹਨਾਂ ਨੂੰ ਮੁੜ ਕੇ ਫਿਰ ਮੌਕਾ ਮਿਲਣਾ। 84 ਲੱਖ ਜੂਨੀਆਂ ਕੱਟ ਕੇ ਫਿਰ ਆਉਣਾ, ਫਿਰ ਮੌਕਾ ਮਿਲਣਾ, ਮੌਕਾ ਸੁਖਾਲਾ ਨਹੀਂ ਮਿਲਣਾ ਫਿਰ। ਹੁਣ 84 ਲੱਖ ਜੂਨੀਆਂ ਕੱਟ ਕੇ ਆਪਾਂ ਆਏ ਹਾਂ, ਮੁੜ ਕੇ ਫਿਰ 84 ਲੱਖ ਜੂਨੀਆਂ 'ਚ ਪੈ ਜਾਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਹੁਣ ਤੈਨੂੰ ਮੌਕਾ ਮਿਲਿਆ ਹੋਇਆ, ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ, ਵੇਦ ਸਿਮਰਤ ਕਥੈ ਸਾਤ, ਭਗਤ ਕਰੈ ਵਿਚਾਰ। ਜਿਸ ਰੱਬ ਦੀ ਗੱਲ ਵੇਦ ਵੀ ਕਰ ਰਹੇ ਹਨ, ਸਿਮਰਤੀਆਂ ਵੀ ਕਰ ਰਹੇ ਹਨ, ਸਾਰੇ ਧਾਰਮਿਕ ਗ੍ਰੰਥ ਕਰ ਰਹੇ ਹਨ, ਭਗਤ ਜਨ ਵੀ ਉਸ ਪ੍ਰਭੂ ਦੀ ਵਿਚਾਰ ਕਰ ਰਹੇ ਹਨ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਉਸ ਪ੍ਰਭੂ ਦੀ ਬੰਦਗੀ ਕਰਕੇ ਸਾਧ ਸੰਗਤ ਵਿੱਚ ਮਿਲ ਕੇ ਮੁਕਤੀ ਪ੍ਰਾਪਤ ਹੁੰਦੀ ਹੈ ਅਤੇ ਅੰਦਰੋਂ ਸਭ ਤਰ੍ਹਾਂ ਦੇ ਅਗਿਆਨਤਾ ਦਾ ਹਨੇਰਾ ਦੂਰ ਹੁੰਦਾ ਹੈ। ਜਦੋਂ ਮਨੁੱਖ ਉਸ ਪ੍ਰਭੂ ਨਾਲ ਸਿਮਰਦਾ, ਪ੍ਰਭੂ ਨੂੰ ਸਿਮਰਦੇ ਹਨ, ਜਿਸ ਪ੍ਰਭੂ ਦੀ ਵਿਚਾਰ ਭਗਤਾਂ ਨੇ ਵੀ ਕੀਤੀ ਹੈ, ਸਾਰੇ ਧਾਰਮਿਕ ਗ੍ਰੰਥ ਕਰ ਰਹੇ ਹਨ ਜਿਸ ਪ੍ਰਭੂ ਦੀ ਗੱਲ, ਉਹਨੂੰ ਕੇਵਲ ਗੁਰੂ ਦੀ ਸੰਗਤ ਵਿੱਚ ਹੀ ਸਿਮਰਿਆ ਜਾ ਸਕਦਾ, ਹੋਰ ਕੋਈ ਢੰਗ ਨਹੀਂ, ਕੋਈ ਤਰੀਕਾ ਨਹੀਂ ਹੈ। ਗੁਰੂ ਦੀ ਸੰਗਤ ਵਿੱਚ ਮਿਲ ਕੇ ਉਸ ਪ੍ਰਭੂ ਨੂੰ ਤੂੰ ਵੀ ਹਿਰਦੇ ਵਿੱਚ ਵਸਾ ਲੈ, ਤੇਰੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਏਗਾ, ਜੰਮਣ ਮਰਨ ਤੋਂ ਬਚ ਜਾਏਗਾ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਜਿਹੜਾ ਪ੍ਰਭੂ ਦਾ ਸੇਵਕ ਹੈ, ਜਿਹੜਾ ਪ੍ਰਭੂ ਦਾ ਸੇਵਕ ਹੈ, ਉਹਦੇ ਵਾਸਤੇ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਸੋਹਣੇ ਚਰਨ ਕਮਲ ਹਨ, ਉਹੀ ਆਸਰਾ ਹੈ। ਫਿਰ ਦੇਖ ਲਓ, ਉਹੀ ਆਸਰਾ ਬਣ ਜਾਂਦਾ, ਇੱਕੋ ਇੱਕ ਆਸਰਾ ਪ੍ਰਭੂ ਦਾ। ਚਰਨ ਕਮਲ ਆਧਾਰ ਜਨ ਕਾ, ਜਿਹੜਾ ਪ੍ਰਭੂ ਦਾ ਸੇਵਕ ਹੈ, ਉਹਦਾ ਇੱਕੋ ਇੱਕ ਆਸਰਾ ਗੁਰੂ ਦਾ ਸ਼ਬਦ ਹੈ, ਉਹਦਾ ਇੱਕੋ ਇੱਕ ਆਸਰਾ ਗੁਰੂ ਹੈ, ਉਹਦਾ ਇੱਕੋ ਇੱਕ ਆਸਰਾ ਗੁਰੂ ਦੀ ਸੰਗਤ ਹੈ, ਉਹਦਾ ਇੱਕੋ ਇੱਕ ਆਸਰਾ ਪ੍ਰਭੂ ਹੈ। ਫਿਰ ਸਮਝ ਆਉਂਦੀ ਹੈ, ਫਿਰ ਉਹ ਦੂਜੇ ਆਸਰੇ ਤੱਕਦਾ ਹੀ ਨਹੀਂ ਹੈ। ਹੁਣ ਆਪਾਂ ਨੂੰ ਬੇਅੰਤ ਆਸਰੇ ਮਿਲੇ ਹੋਏ ਸੀ, ਇੱਕੋ ਆਸਰਾ ਛੱਡਿਆ ਹੋਇਆ। ਜਿਨ੍ਹਾਂ ਨੇ ਗੁਰੂ ਦਾ ਆਸਰਾ ਨਹੀਂ ਨਾ ਲਿਆ, ਉਹ ਜਿੰਨੇ ਮਰਜ਼ੀ ਉਹਨਾਂ ਕੋਲ ਆਸਰੇ ਹੋਣ, ਇੱਥੋਂ ਬੇਆਸਰੇ ਹੋ ਕੇ ਜਾਣਗੇ ਉਹ। ਜਿਹਨੇ ਗੁਰੂ ਦਾ ਸਹਾਰਾ ਨਹੀਂ ਲਿਆ, ਹੋਰ ਸਾਰੇ ਸਹਾਰੇ ਸਭ ਪਾਸਿਓਂ, ਰਿਸ਼ਤੇਦਾਰਾਂ ਦਾ ਵੀ ਸਹਾਰਾ ਮਿਲ ਰਿਹਾ, ਪਰਿਵਾਰ ਦਾ ਵੀ ਸਹਾਰਾ ਮਿਲ ਰਿਹਾ, ਹੋਰ ਸੱਜੇ ਖੱਬੇ ਤੋਂ ਸਭ ਪਾਸੇ ਤੋਂ ਸਹਾਰੇ ਮਿਲ ਰਹੇ ਸਾਨੂੰ, ਪਰ ਜੇ ਗੁਰੂ ਦਾ ਨਹੀਂ ਮਿਲਿਆ ਤਾਂ ਇੱਥੋਂ ਬੇਸਹਾਰੇ ਹੋ ਕੇ ਜਾਣਾ ਆਪਾਂ ਨੇ। ਕੋਈ ਸਹਾਰਾ ਕੰਮ ਨਹੀਂ ਆਉਣਾ, ਸਭ ਸਹਾਰੇ ਟੁੱਟ ਜਾਣੇ, ਸਭ ਆਸਰੇ ਟੁੱਟ ਜਾਣੇ। ਇਸ ਕਰਕੇ ਜਿਹੜਾ ਪ੍ਰਭੂ ਦਾ ਸੇਵਕ ਹੈ, ਉਹ ਇੱਕੋ ਇੱਕ ਆਸਰਾ ਸਹਾਰਾ ਤੱਕਦਾ ਹੈ ਪ੍ਰਭੂ ਦੇ ਸੋਹਣੇ ਚਰਨ ਕਮਲਾਂ ਦਾ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਕਹਿੰਦੇ ਨਾਨਕ ਦੀ ਵੀ ਇੱਕੋ ਇੱਕ ਓਟ ਹੈ, ਇੱਕੋ ਇੱਕ ਸਹਾਰਾ ਹੈ, ਇੱਕੋ ਇੱਕ ਇੱਜ਼ਤ ਹੈ, ਮਾਣ ਸਤਿਕਾਰ ਹੈ, ਉਹ ਹੈ ਗੁਰੂ ਦਾ। ਗੁਰੂ ਨਾਲ ਜੁੜ ਕੇ ਹੀ ਉਹ ਆਪਣੇ ਆਪ ਨੂੰ ਸਤਿਕਾਰਯੋਗ ਸਮਝਦਾ, ਗੁਰੂ ਨਾਲ ਜੁੜ ਕੇ ਆਪਣੇ ਆਪ ਨੂੰ ਇੱਜ਼ਤ ਵਾਲਾ ਸਮਝਦਾ, ਮੈਂ ਇੱਜ਼ਤ ਵਾਲਾ ਹਾਂ।
ਮੈਂ ਇੱਜ਼ਤ ਵਾਲਾ, ਮੈਂ ਜਿੰਨਾ ਚਿਰ ਗੁਰੂ ਨਾਲ ਨਹੀਂ ਜੁੜਿਆ। ਦੇਖੋ, ਜਦੋਂ ਗੁਰੂ ਅਮਰਦਾਸ ਜੀ ਠੋਕਰ ਖਾ ਕੇ ਡਿੱਗੇ ਸਨ, ਜਲਾਹੀ ਨੇ ਕਹਿ ਦਿੱਤਾ ਸੀ, ਇਹ ਤਾਂ ਨਿਆਸਰਾ, ਨਿਥਾਵਾਂ। ਗੁਰੂ ਅਮਰਦਾਸ ਜੀ ਨੇ ਕੀ ਕਿਹਾ? ਚੱਲੀਏ, ਹੁਣ ਨਾ ਕਹਿ। ਮੈਂ ਹੈ ਸੀ ਨਿਥਾਵਾਂ, ਜਿੰਨਾ ਚਿਰ ਮੈਂ ਗੁਰੂ ਨਾਲ ਨਹੀਂ ਸੀ ਜੁੜਿਆ। ਮੈਂ ਹੈ ਸੀ ਨਿਆਸਰਾ, ਜਿੰਨਾ ਚਿਰ ਗੁਰੂ ਨਾਲ ਨਹੀਂ ਸੀ ਜੁੜਿਆ। ਪਰ ਹੁਣ ਨਾ ਕਹਿ, ਹੁਣ ਤਾਂ ਮੈਨੂੰ ਬਹੁਤ ਵੱਡਾ ਘਰ ਮਿਲਿਆ ਹੋਇਆ ਹੈ ਗੁਰੂ ਅੰਗਦ ਦੇਵ ਜੀ ਦਾ। ਹੁਣ ਮੈਂ ਨਿਥਾਵਾਂ ਨਹੀਂ ਹੈ, ਹੁਣ ਮੈਂ ਨਿਆਸਰਾ ਨਹੀਂ ਹੈ, ਹੁਣ ਨਹੀਂ ਮੈਂ ਹੈ, ਹੁਣ ਮੈਂ ਮਾਣ ਵਾਲਾ ਵੀ ਹਾਂ, ਮੈਂ ਹੁਣ ਆਸਰੇ ਵਾਲਾ ਵੀ ਹਾਂ। ਫਿਰ ਗੁਰੂ ਮਹਾਰਾਜ ਨੇ, ਗੁਰੂ ਅੰਗਦ ਦੇਵ ਜੀ ਨੇ ਜਦੋਂ ਗੁਰਗੱਦੀ ਤੇ ਬਿਠਾਲੇ, ਫਿਰ ਇਹੀ ਕਿਹਾ ਸੀ, ਗੁਰੂ ਅਮਰਦਾਸ, ਨਿਮਾਣਿਆਂ ਦੇ ਮਾਣ ਹਨ, ਨਿਤਾਣਿਆਂ ਦੇ ਤਾਣ ਹਨ, ਨਿਓਟਿਆਂ ਦੀ ਓਟ ਹਨ, ਨਿਗੱਤਿਆਂ ਦੀ ਗਤ ਹਨ, ਨਿਪੱਤਿਆਂ ਦੀ ਪੱਤ ਹਨ। ਇੰਨੇ ਮਾਣ ਬਖਸ਼ਦਾ ਗੁਰੂ। ਪਰ ਜਿਸ ਨੇ ਗੁਰੂ ਕੋਲੋਂ ਇਹ ਮਾਣ ਸਤਿਕਾਰ ਪ੍ਰਾਪਤ ਨਹੀਂ ਕੀਤਾ, ਸਭ ਤਰ੍ਹਾਂ ਦੇ ਮਾਣ ਸਤਿਕਾਰ, ਸਭ ਤਰ੍ਹਾਂ ਦੀਆਂ ਇੱਜ਼ਤਾਂ ਸਭ ਮਿੱਟੀ 'ਚ ਮਿਲ ਜਾਣੀਆਂ ਸਾਡੀਆਂ, ਸਭ ਆਸਰੇ, ਸਭ ਸਹਾਰੇ ਟੁੱਟ ਜਾਣੇ। ਇਸ ਕਰਕੇ ਪ੍ਰਭੂ ਦਾ ਸੇਵਕ ਕੇਵਲ ਗੁਰੂ ਨਾਲ ਜੁੜ ਕੇ ਹੀ ਆਪਣੇ ਆਪ ਨੂੰ ਇੱਜ਼ਤ ਵਾਲਾ ਸਮਝਦਾ ਹੈ, ਗੁਰੂ ਨਾਲ ਜੁੜ ਕੇ ਹੀ ਸਮਝਦਾ ਹੈ, ਮੈਂ ਬਹੁਤ ਵੱਡੇ ਆਸਰੇ ਵਾਲਾ ਹਾਂ। ਗੁਰੂ ਨਾਲ ਜੁੜ ਕੇ ਹੀ ਸਮਝਦਾ ਹੈ, ਮੇਰੇ ਕੋਲ ਬਹੁਤ ਵੱਡਾ ਸਹਾਰਾ ਹੈ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਨਾਨਕ ਦੀ ਇੱਕੋ ਇੱਕ ਓਟ ਹੈ ਗੁਰੂ। ਇਸ ਕਰਕੇ ਗੁਰੂ ਦੀ ਓਟ ਲੈ ਕੇ ਰੱਖੋ, ਗੁਰੂ ਨੂੰ ਵਿਸਾਰੋ ਨਾ। ਗੁਰੂ ਨੇ ਸਾਡੇ ਹਿਰਦੇ ਵਿੱਚ ਪ੍ਰਭੂ ਵਸਾ ਦੇਣਾ, ਪ੍ਰਭੂ ਦੇ ਵਿੱਚ ਸਾਡੀ ਆਤਮਾ ਨੂੰ ਲੀਨ ਕਰ ਦੇਣਾ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।